ਤੋਂ ਜ਼ਿਆਦਾ ਦੁੱਧ ਲੈਣਾ ਹੈ, ਕਿਉਂਕਿ ਮੱਝਾਂ, ਜਿਵੇਂ ਡਾਕਟਰ ਸਾਹਿਬ ਪਹਿਲਾਂ ਡਾਕਟਰ ਪ੍ਰਕਾਸ਼ ਦੱਸ ਰਹੇ ਕਿ ਚਾਲੀ ਲੱਖ ਮੱਝ ਆ ਸਾਡੇ ਕੋਲੇ, ਬਹੁਤ ਜ਼ਿਆਦਾ ਮੱਝਾਂ, ਪਰ ਦੁੱਧ ਘੱਟ ਹੈ। ਹੁਣ ਅਸੀਂ ਦੋ ਮੱਝਾਂ ਦਾ ਦੁੱਧ ਇੱਕ ਤੋਂ ਲੈਣਾ, ਐ ਨਹੀਂ ਵੀ ਕੁਝ ਹੋਰ ਖਵਾ ਕੇ ਉਹਦੀ ਨਸਲ ਵਧਾ ਕੇ। ਸੋ ਬੜੀ ਅੱਛੀ ਗੱਲ ਹੈ, ਬਹੁਤ ਬਹੁਤ ਵਧਾਈ।
ਜਿਹੜੀ ਆਪਣੀ ਮਲਕੀ ਮੱਝ।
ਹਾਂਜੀ
ਹਾਂਜੀ ਡਾਕਟਰ ਸਾਹਿਬ ਜੀ, ਹੋਰ ਤਾਂ ਆਪਾਂ ਖਵਾਉਣ ਤੋਂ ਰੋਕਦੇ ਆ
ਹਾਂ ਹਾਂ, ਮੇਰੀ ਪੂਰਾ ਅ, ਇੱਥੇ ਲੱਗਿਆ ਖੜਾ ਹੈ।
ਵੀ ਖੁਰਾਕ ਖਵਾ ਕੇ ਦੁੱਧ ਲੈਣਾ, ਹੋਰ ਕੁਝ ਨਹੀਂ ਖਵਾਉਣਾ।
ਹਾਂਜੀ ਹਾਂਜੀ ਇੱਕ ਅਸੀਂ ਹੋਰ ਵੀ ਸਾਡੇ ਕੋਲੇ ਸਰਕਾਰੀ ਚਵਾਈਆਂ ਹੋਈਆਂ ਮਲਕੀ ਮੱਝ ਦੀਆਂ।
ਹਾਂਜੀ।
ਉਹਨੇ ਚੁਰੰਜਾ ਸੌ ਪੈਂਤੀ ਪੁਆਇੰਟ ਛੇ ਸੌ ਸੱਠ ਕਿਲੋ ਦੁੱਧ ਕੱਢਿਆ ਇੱਕ ਸਾਲ ਦਾ, ਇੱਕ ਸੂਬੇ ਦਾ। ਪੰਜਵੇਂ ਪੈਂਤੀ
ਚੁਰੰਜਾ ਸੌ ਚੁਰੰਜਾ ਸੌ ਪੈਂਤੀ, ਬਹੁਤ ਅੱਛਾ ਜਿਹੜਾ ਦੁੱਧ ਹੈ। ਸੋ ਤਾੜੀਆਂ ਮਾਰੋ ਯਾਰ ਇਹੋ ਜਿਹੇ ਲੋਕਾਂ ਦੇ ਨਾਂ ਤੇ।
ਛੇ ਸੌ ਪੰਜਾਹ ਗ੍ਰਾਮ। ਬਿਊਟੀ ਜੀ ਵੀ ਸੈਕਿੰਡ ਹੈ ਜੀ।
ਅੱਛਾ, ਬਿਊਟੀ ਜੀ ਸੈਕਿੰਡ ਆ।
ਪਟਿਆਲੇ ਬਟਾਲੇ ਜੀ।
ਯਾਰ ਮੈਨੂੰ ਤਾਂ ਤੁਹਾਨੂੰ ਐ ਲੱਗਦਾ, ਇੱਕ ਵਾਰੀ ਕਹਿੰਦੇ ਸੂਹੇ ਇਕੱਠੇ ਹੋ ਗਏ।
ਮਗਰ।